ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਅਸੀਂ ਇਸ ਵੀਡੀਓ ਵਿੱਚ ਲੈ ਕੇ ਆਏ ਹਾਂ ਅੱਜ ਦੀ ਤਰੀਕ ਵੀਹ ਫਰਵਰੀ ਦੀਆਂ ਦੋ ਹਜ਼ਾਰ ਛੱਬੀ ਦੀਆਂ ਬੁਲੇਟਿਨ ਨਿਊਜ਼ ਖਬਰਾਂ ਲੈ ਕੇ ਆਏ ਹਾਂ ਤੇ ਅਸੀਂ ਲੈ ਕੇ ਆਏ ਹਾਂ ਫਰਵਰੀ ਮਹੀਨੇ ਦੀਆਂ ਟੌਪ ਨਿਊਜ਼ ਸਟੋਰੀਜ਼ ਦਾ ਲੰਬਾ ਅਤੇ ਵਿਸਤਾਰ ਨਾਲ ਵਰਣਨ। ਇਹ ਵੀਡੀਓ ਜਿਹੜੀ ਹੈਗੀ ਆ, ਇਹਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਹੈਗੀ ਆ ਇਕੱਤਰ ਕਰਕੇ ਦੱਸੀ ਜਾ ਰਹੀ ਹੈ। ਅਸੀਂ ਪੰਜਾਬ ਦੇ ਵੱਖ-ਵੱਖ ਖੇਤਰਾਂ ਤੋਂ ਆਈਆਂ ਮਹੱਤਵਪੂਰਨ ਖਬਰਾਂ ਬਾਰੇ ਗੱਲ ਕਰਾਂਗੇ, ਜਿਨ੍ਹਾਂ ਵਿੱਚ ਰਾਜਨੀਤਿਕ, ਅਪਰਾਧ, ਸਮਾਜਿਕ ਮੁੱਦੇ, ਇਨਫਰਾਸਟ੍ਰਕਚਰ ਅਤੇ ਹੋਰ ਬਹੁਤ ਕੁਝ ਸ਼ਾਮਲ ਹੈ। ਤੇ ਆਓ ਸ਼ੁਰੂ ਕਰਦੇ ਹਾਂ ਅਸੀਂ ਟੌਪ ਖਬਰਾਂ। ਪਹਿਲੀ ਖਬਰ ਵੱਲ ਵਧਦੇ ਹਾਂ। ਬਠਿੰਡਾ ਵਿੱਚ ਕਿਸਾਨ ਅਤੇ ਪੁਲਿਸ ਵਿਚਕਾਰ ਝੜਪ ਮਾਮਲੇ ਵਿੱਚ ਚਾਰ ਸੌ ਵਿਅਕਤੀਆਂ ਖਿਲਾਫ ਐਫ ਆਈ ਆਰ ਦਰਜ। ਇਹ ਘਟਨਾ ਫਰਵਰੀ ਮਹੀਨੇ ਵਿੱਚ ਵਾਪਰੀ ਹੈ, ਜਿੱਥੇ ਕਿਸਾਨ ਆਪਣੇ ਹੱਕਾਂ ਲਈ ਪ੍ਰਦਰਸ਼ਨ ਕਰ ਰਹੇ ਸਨ। ਵਿਸਤਾਰ ਵਿੱਚ ਜਾਣੀਏ ਤਾਂ ਬਠਿੰਡਾ ਦੇ ਜਿਓੜ ਵਿੱਚ ਵਾਪਰੀ ਹਿੰਸਾ ਨਾਲ ਜੁੜੇ ਮਾਮਲੇ ਵਿੱਚ ਪੁਲਿਸ ਨੇ ਕਤਲ ਦੀ ਕੋਸ਼ਿਸ਼ ਦੀਆਂ ਧਾਰਾਵਾਂ ਲਗਾਈਆਂ ਹਨ। ਕਿਸਾਨ ਆਗੂਆਂ ਨੂੰ ਅਜੇ ਤੱਕ ਰਿਹਾ ਨਹੀਂ ਕੀਤਾ ਗਿਆ। ਇਸ ਝੜਪ ਵਿੱਚ ਕਈ ਕਿਸਾਨ ਜ਼ਖਮੀ ਹੋਏ ਸਨ ਅਤੇ ਪੁਲਿਸ ਨੇ ਵੀ ਇਸ ਨੂੰ ਅਮਨ ਕਾਨੂੰਨ ਵਿੱਚ ਵਿਘਨ ਪਾਉਣ ਲਈ ਘਟਨਾ ਦੱਸਿਆ ਹੈ। ਕਿਸਾਨ ਸੰਗਠਨਾਂ ਨੇ ਇਸ ਨੂੰ ਸਰਕਾਰੀ ਜ਼ੁਲਮ ਕਰਾਰ ਦਿੱਤਾ ਹੈ ਅਤੇ ਵਿਰੋਧੀ ਪ੍ਰਦਰਸ਼ਨ ਜਾਰੀ ਰੱਖਣ ਦੀ ਚੇਤਾਵਨੀ ਦਿੱਤੀ ਹੈ। ਇਹ ਖਬਰ ਪੰਜਾਬ ਵਿੱਚ ਚੱਲ ਰਹੇ ਕਿਸਾਨ ਅੰਦੋਲਨਾਂ ਨੂੰ ਨਵੀਂ ਦਿਸ਼ਾ ਦੇ ਸਕਦੀ ਹੈ, ਜਿੱਥੇ ਪਹਿਲਾਂ ਹੀ ਸ਼ੁਭਕਰਨ ਸਿੰਘ ਵਰਗੇ ਮਾਮਲੇ ਵਿੱਚ ਸਰਕਾਰ ਨੇ ਮੁਆਵਜ਼ਾ ਅਤੇ ਨੌਕਰੀ ਦਿੱਤੀ ਸੀ। ਇਸ ਘਟਨਾ ਨੇ ਰਾਜਨੀਤਿਕ ਹਲਕਿਆਂ ਵਿੱਚ ਵੀ ਚਰਚਾ ਛੇੜ ਦਿੱਤੀ ਹੈ ਅਤੇ ਵਿਰੋਧੀ ਪਾਰਟੀਆਂ ਨੇ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ। ਅਸੀਂ ਇਸ ਬਾਰੇ ਹੋਰ ਅਪਡੇਟ ਲਈ ਨਿਗਰਾਨੀ ਰੱਖਾਂਗੇ। ਸੋ ਜੋ ਵੀ ਜਾਣਕਾਰੀ ਤੁਹਾਨੂੰ ਦੱਸਾਂਗੇ। ਸੋ ਬਾਕੀ ਅਸੀਂ ਦੂਜੀ ਖਬਰ ਵੱਲ ਵਧਦੇ ਹਾਂ। ਪੰਜਾਬ ਸਰਕਾਰ ਵੱਲੋਂ ਪ੍ਰਾਪਰਟੀ ਟੈਕਸ ਸਲੈਬਾਂ ਨੂੰ ਕਲੈਕਟਸ ਰੇਟਸ ਨਾਲ ਮੈਚ ਕਰਨ ਦੀ ਯੋਜਨਾ। ਇਸ ਮਹੀਨੇ ਵਿੱਚ ਸਰਕਾਰ ਨੇ ਇਸ ਨੂੰ ਲੈ ਕੇ ਚਰਚਾ ਸ਼ੁਰੂ ਕੀਤੀ। ਵਿਸਤਾਰ ਵਿੱਚ ਪੰਜਾਬ ਵਿੱਚ ਗਿਆਰਾਂ ਸੌ ਕਰੋੜ ਰੁਪਏ ਦੇ ਵਪਾਰਕ ਬਕਾਏ ਨੂੰ ਵਸੂਲਣ ਲਈ ਇਹ ਕਦਮ ਚੁੱਕਿਆ ਜਾ ਰਿਹਾ ਹੈ। ਮਿਊਂਸੀਪਲ ਐਕਟ ਵਿੱਚ ਬਦਲਾਅ ਵੀ ਵਿਚਾਰ ਅਧੀਨ ਹਨ। ਇਸ ਨਾਲ ਨਾਗਰਿਕਾਂ ਨੂੰ ਟੈਕਸ ਵਧਣ ਦਾ ਡਰ ਹੈ, ਪਰ ਸਰਕਾਰ ਕਹਿੰਦੀ ਹੈ ਕਿ ਇਹ ਵਧੇਰੇ ਨਿਰਪੱਖ ਅਤੇ ਪਾਰਦਰਸ਼ੀ ਸਿਸਟਮ ਬਣਾਏਗਾ। ਪੰਜਾਬ ਦੇ ਵਿੱਤ ਵਿਭਾਗ ਨੇ ਇਸ ਨੂੰ ਆਮਦਨ ਵਧਾਉਣ ਦਾ ਤਰੀਕਾ ਦੱਸਿਆ, ਜੋ ਕਿ ਰਾਜ ਦੇ ਵਿਕਾਸ ਪ੍ਰੋਜੈਕਟਾਂ ਲਈ ਵਰਤਿਆ ਜਾਵੇਗਾ। ਵਪਾਰੀ ਵਰਗ ਨੇ ਇਸ ਨੂੰ ਵਿਰੋਧ ਕੀਤਾ ਅਤੇ ਮੀਟਿੰਗਾਂ ਵਿੱਚ ਆਪਣੀ ਚਿੰਤਾਵਾਂ ਜ਼ਾਹਰ ਕੀਤੀਆਂ ਹਨ। ਇਹ ਖਬਰ ਆਮ ਆਦਮੀ ਪਾਰਟੀ ਸਰਕਾਰ ਦੀ ਆਰਥਿਕ ਨੀਤੀਆਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਅਗਲੀ ਖਬਰ ਵੱਲ ਵਧਦੇ ਹਾਂ। ਪੰਜਾਬ ਡੀਜੀਪੀ ਗੌਰਵ ਯਾਦਵ ਨੇ ਆਪ ਰੈਲੀ ਵਿੱਚ ਸ਼ਾਮਲ ਹੋਣ ਨੂੰ ਬਚਾਅ ਕੀਤਾ, ਇਸ ਨੂੰ ਸਰਕਾਰੀ ਇਵੈਂਟ ਕਿਹਾ। ਫਰਵਰੀ ਵਿੱਚ ਵਾਪਰੀ ਇਸ ਘਟਨਾ ਨੇ ਵਿਵਾਦ ਖੜ੍ਹਾ ਕੀਤਾ ਹੈ। ਵਿਸਥਾਰ ਵਿੱਚ ਮੋਗਾ ਵਿੱਚ ਹੋਈ ਰੈਲੀ ਨੂੰ ਐਂਟੀ ਡਰੱਗ ਕੈਂਪੇਨ ਦਾ ਹਿੱਸਾ ਦੱਸਿਆ ਗਿਆ ਹੈ। ਡੀਜੀਪੀ ਨੇ ਵਿਵਾਦ ਤੇ ਵਧੇਰੇ ਟਿੱਪਣੀ ਕਰਨ ਤੋਂ ਇਨਕਾਰ ਕੀਤਾ ਅਤੇ ਜਲੰਧਰ ਪੁਲਿਸ ਵੱਲੋਂ ਡਾਕਟਰ ਵੀਡੀਓ ਮਾਮਲੇ ਵਿੱਚ ਦਿੱਲੀ ਅਸੈਂਬਲੀ ਦੀ ਜਾਂਚ ਬਾਰੇ ਵੀ ਚੁੱਪ ਰਹੇ। ਇਸ ਨੇ ਪੁਲਿਸ ਨੂੰ ਨਿਰਪੱਖਤਾ ਤੇ ਸਵਾਲ ਖੜ੍ਹੇ ਕੀਤੇ ਹਨ ਅਤੇ ਵਿਰੋਧੀ ਪਾਰਟੀਆਂ ਨੇ ਇਸ ਨੂੰ ਰਾਜਨੀਤਿਕ ਦਖਲਅੰਦਾਜ਼ੀ ਕਰਾਰ ਦਿੱਤਾ ਹੈ। ਪੰਜਾਬ ਵਿੱਚ ਪੁਲਿਸ ਅਤੇ ਸਰਕਾਰ ਦੇ ਸਬੰਧਾਂ ਬਾਰੇ ਇਹ ਇੱਕ ਵੱਡੀ ਚਰਚਾ ਹੈ। ਸੋ ਅਗਲੀ ਖਬਰ ਵੱਲ ਵਧਦੇ ਹਾਂ।
ਟਕਸਾਲ ਚੀਫ ਧੂਮਾ ਨੂੰ ਤਖਤ ਪਟਨਾ ਸਾਹਿਬ ਪੰਜ ਪਿਆਰਿਆਂ ਵੱਲੋਂ ਸਮਰਥਨ ਮਿਲਿਆ। ਇਹ ਫਰਵਰੀ ਮਹੀਨੇ ਦੀ ਮਹੱਤਵਪੂਰਨ ਸਿੱਖ ਧਾਰਮਿਕ ਖਬਰ ਹੈ। ਵਿਸਤਾਰ ਵਿੱਚ ਨਵੀਂ ਮੁੰਬਈ ਵਿੱਚ ਹਿੰਦੂ ਰਸਮ ਅਦਾ ਕਰਨ ਤੇ ਆਲੋਚਨਾ ਝੱਲ ਰਹੇ ਧੂਮਾ ਨੂੰ ਇਸ ਸਮਰਥਨ ਨੇ ਨਵੀਂ ਤਾਕਤ ਦਿੱਤੀ ਹੈ। ਪੰਜ ਪਿਆਰਿਆਂ ਨੇ ਉਹਨਾਂ ਨੂੰ ਸਿੱਖ ਮਰਿਆਦਾ ਦੇ ਅਨੁਸਾਰ ਨਿਰਦੋਸ਼ ਮੰਨਿਆ ਹੈ। ਇਸ ਨੇ ਸਿੱਖ ਸੰਗਤ ਵਿੱਚ ਵੰਡ ਪਾਈ ਹੈ ਅਤੇ ਕਈ ਗੁਰਦੁਆਰਾ ਕਮੇਟੀਆਂ ਨੇ ਇਸ ਤੇ ਬਹਿਸ ਸ਼ੁਰੂ ਕੀਤੀ। ਇਹ ਖਬਰ ਸਿੱਖ ਧਰਮ ਵਿੱਚ ਏਕਤਾ ਅਤੇ ਰਸਮਾਂ ਬਾਰੇ ਵੱਡਾ ਚਰਚਾ ਛੇੜ ਰਹੀ ਹੈ। ਸੋ ਅਗਲੀ ਖਬਰ ਵੱਲ ਵਧਦੇ ਹਾਂ। ਪੰਜਾਬ ਸਕੱਤਰੇਤ ਨੂੰ ਫਰਜ਼ੀ ਬੰਬ ਧਮਕੀ ਮਿਲੀ। ਇਹ ਘਟਨਾ ਫਰਵਰੀ ਵਿੱਚ ਵਾਪਰੀ ਹੈ ਅਤੇ ਸੁਰੱਖਿਆ ਮੁੱਦੇ ਉਭਾਰ ਰਹੀ ਹੈ। ਵਿਸਤਾਰ ਵਿੱਚ ਮੁੱਖ ਅਤੇ ਸਿਵਲ ਸਕੱਤਰੇਤ ਅਤੇ ਇੱਕ ਜ਼ਿਲ੍ਹਾ ਅਦਾਲਤ ਨੂੰ ਈਮੇਲ ਰਾਹੀਂ ਧਮਕੀ ਮਿਲੀ, ਜਿਸ ਵਿੱਚ ਪੋਲੋਨੀਅਮ ਬੰਬ ਲਗਾਏ ਜਾਣ ਦਾ ਦਾਅਵਾ ਕੀਤਾ ਗਿਆ ਸੀ। ਧਮਕੀ ਗੈਂਗਸਟਰ ਅਤੇ ਖਾਲਿਸਤਾਨੀ ਕਾਰਕੁਨਾਂ ਦੀ ਹੱਤਿਆ ਨਾਲ ਜੁੜੀ ਸੀ ਅਤੇ ਮੁੱਖ ਮੰਤਰੀ ਦਾ ਜ਼ਿਕਰ ਵੀ ਸੀ। ਖੋਜਾਂ ਨੇ ਇਸ ਨੂੰ ਫਰਜ਼ੀ ਸਾਬਤ ਕੀਤਾ, ਪਰ ਇਸ ਨੇ ਸੁਰੱਖਿਆ ਏਜੰਸੀਆਂ ਨੂੰ ਅਲਰਟ ਕਰ ਦਿੱਤਾ ਹੈ। ਪੰਜਾਬ ਵਿੱਚ ਅਜਿਹੀਆਂ ਧਮਕੀਆਂ ਵੱਧ ਰਹੀਆਂ ਹਨ, ਜੋ ਕਿ ਅੱਤਵਾਦੀ ਗਤੀਵਿਧੀਆਂ ਨਾਲ ਜੁੜੀਆਂ ਹੋ ਸਕਦੀਆਂ ਹਨ। ਸਰਕਾਰ ਨੇ ਇਸ ਨੂੰ ਗੰਭੀਰਤਾ ਨਾਲ ਲੈ ਕੇ ਜਾਂਚ ਸ਼ੁਰੂ ਕੀਤੀ ਹੈ। ਸੋ ਅਗਲੀ ਖਬਰ ਵੱਲ ਵਧਦੇ ਹਾਂ। ਐਸਜੀਪੀਸੀ ਵਿੱਚ ਪਾਰਦਰਸ਼ਤਾ ਯਕੀਨੀ ਬਣਾਉਣ ਦਾ ਸਮਾਂ ਆ ਗਿਆ, ਕਹਿੰਦੇ ਹਨ ਸੰਧਵਾਂ। ਪੰਜਾਬ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇਹ ਬਿਆਨ ਫਰਵਰੀ ਵਿੱਚ ਦਿੱਤਾ। ਵਿਸਤਾਰ ਵਿੱਚ ਉਹਨਾਂ ਨੇ ਐਸਜੀਪੀਸੀ ਦੇ ਕੰਮਕਾਜ ਵਿੱਚ ਜਵਾਬਦੇਹੀ ਅਤੇ ਪਾਰਦਰਸ਼ਤਾ ਦੀ ਮੰਗ ਕੀਤੀ ਹੈ ਅਤੇ ਸਿੱਖ ਏਕਤਾ ਨੂੰ ਪੰਥਕ ਮਰਿਆਦਾ ਬਚਾਉਣ ਲਈ ਅਪੀਲ ਕੀਤੀ ਹੈ। ਗੁਰਦੁਆਰਾ ਜ਼ਮੀਨ ਦੇ ਪ੍ਰਬੰਧਕ ਅਤੇ ਆਲੋਚਕਾਂ ਨੂੰ ਚੁੱਪ ਕਰਾਉਣ ਤੇ ਚਿੰਤਾ ਜ਼ਾਹਰ ਕੀਤੀ ਹੈ। ਇਸ ਨੇ ਸਿੱਖ ਸੰਸਥਾਵਾਂ ਵਿੱਚ ਸੁਧਾਰ ਦੀ ਬਹਿਸ ਛੇੜ ਦਿੱਤੀ ਹੈ ਅਤੇ ਕਈ ਧਾਰਮਿਕ ਆਗੂਆਂ ਨੇ ਸਮਰਥਨ ਜਤਾਇਆ ਹੈ। ਸੋ ਅਗਲੀ ਖਬਰ ਵੱਲ ਵਧਦੇ ਹਾਂ। ਕੇਂਦਰ ਨੂੰ ਪੋਸਟ ਹਾਰਵੈਸਟ ਮੈਨੇਜਮੈਂਟ ਲਈ ਐਗਰੀਕਲਚਰ ਇਨਫਰਾਸਟ੍ਰਕਚਰ ਫੰਡ ਵਧਾਉਣ ਤੇ ਵਿਚਾਰ ਕਰਨਾ ਚਾਹੀਦਾ ਹੈ। ਇਹ ਸੁਝਾਅ ਫਰਵਰੀ ਵਿੱਚ ਆਇਆ ਹੈ। ਵਿਸਤਾਰ ਵਿੱਚ ਖੇਤੀਬਾੜੀ ਮੰਤਰੀ ਦੋ ਕਰੋੜ ਤੋਂ ਪੰਜ ਕਰੋੜ ਰੁਪਏ ਤੱਕ ਵਧਾਉਣ ਦਾ ਪ੍ਰਸਤਾਵ ਦੇ ਸਕਦੇ ਹਨ, ਕਿਉਂਕਿ ਉੱਚ ਲਾਗਤ ਅਤੇ ਨੁਕਸਾਨ ਪੰਜਾਬ ਵਿੱਚ ਵੱਡੀ ਸਮੱਸਿਆ ਹਨ। ਰਾਜ ਵਿੱਚ ਐਫਪੀਓ ਅਤੇ ਇਨਫਰਾਸਟ੍ਰਕਚਰ ਸੀਮਿਤ ਹੈ, ਪਰ ਫੰਡ ਵਰਤੋਂ ਲਈ ਅਵਾਰਡ ਮਿਲੇ ਹਨ। ਇਸ ਨਾਲ ਕਿਸਾਨਾਂ ਨੂੰ ਫਾਇਦਾ ਹੋ ਸਕਦਾ ਅਤੇ ਪੰਜਾਬ ਦੀ ਖੇਤੀ ਆਰਥਿਕਤਾ ਮਜ਼ਬੂਤ ਹੋਵੇਗੀ। ਸੋ ਅਗਲੀ ਖਬਰ ਵੱਲ ਵਧਦੇ ਹਾਂ। ਕਿਰਨ ਬੇਦੀ ਨੇ ਪੀਵੀਸੀ ਪਾਈਪਾਂ ਦੀ ਅਸੁਰੱਖਿਅਤ ਟਰਾਂਸਪੋਰਟ ਦੀ ਵੀਡੀਓ ਸ਼ੇਅਰ ਕੀਤੀ, ਪਟਿਆਲਾ ਪੁਲਿਸ ਨੂੰ ਕਾਰਵਾਈ ਲਈ ਕਿਹਾ। ਇਹ ਘਟਨਾ ਫਰਵਰੀ ਵਿੱਚ ਵਾਪਰੀ ਹੈ। ਵਿਸਤਾਰ ਵਿੱਚ ਵੀਡੀਓ ਵਿੱਚ ਮੋਟਰ ਕਾਰ ਡਰਾਈਵਰ ਨੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕੀਤੀ ਹੈ। ਬੇਦੀ ਨੇ ਇਸ ਨੂੰ ਜਨਤਕ ਸੁਰੱਖਿਆ ਦਾ ਮੁੱਦਾ ਦੱਸਿਆ ਤੇ ਪੁਲਿਸ ਨੂੰ ਤੁਰੰਤ ਕਾਰਵਾਈ ਲਈ ਅਪੀਲ ਕੀਤੀ। ਇਸ ਨੇ ਰੋਡ ਸੇਫਟੀ ਬਾਰੇ ਚਰਚਾ ਛੇੜ ਦਿੱਤੀ ਹੈ ਤੇ ਕਈ ਨਾਗਰਿਕਾਂ ਨੇ ਸਮਾਨ ਅਨੁਭਵ ਸਾਂਝੇ ਕੀਤੇ ਹਨ। ਅਗਲੀ ਖਬਰ ਵੱਲ ਵਧਦੇ ਹਾਂ। ਹਾਈ ਕੋਰਟ ਨੇ ਪੰਜਾਬ ਹਰਿਆਣਾ ਦੇ ਚੀਫ ਸੈਕਟਰੀਆਂ ਅਤੇ ਡੀਜੀਪੀ ਨੂੰ ਐਸਸੀਸੀ ਆਰਡਰ ਨਾ ਲਾਗੂ ਕਰਨ ਤੇ ਸ਼ੋਅ ਕਾਜ਼ ਨੋਟਿਸ ਜਾਰੀ ਕੀਤਾ। ਇਹ ਫੈਸਲਾ ਫਰਵਰੀ ਵਿੱਚ ਆਇਆ। ਵਿਸਤਾਰ ਵਿੱਚ ਦੋ ਹਜ਼ਾਰ ਚੌਦਾਂ ਸੁਪਰੀਮ ਕੋਰਟ ਆਰਡਰ ਨੂੰ ਲਾਗੂ ਨਾ ਕਰਨ ਤੇ ਨੋਟਿਸ ਜਾਰੀ ਕੀਤੇ ਗਏ ਸਨ।
ਅਦਾਲਤ ਨੇ ਰਾਜਾਂ ਖਿਲਾਫ ਅਕਸਰ ਆਉਣ ਵਾਲੇ ਨਿੰਦਾ ਪਟੀਸ਼ਨਾਂ ਤੇ ਗੌਰ ਕੀਤੀ ਹੈ। ਇਸ ਨੇ ਨਿਆਂਇਕ ਪ੍ਰਣਾਲੀ ਅਤੇ ਸਰਕਾਰੀ ਅਧਿਕਾਰੀਆਂ ਵਿਚਕਾਰ ਤਣਾਅ ਵਧਾ ਦਿੱਤਾ ਹੈ। ਸੋ ਅਗਲੀ ਖਬਰ ਵੱਲ ਵਧਦੇ ਹਾਂ। ਕੇਂਦਰੀ ਮੰਤਰੀ ਗਡਕਰੀ ਨੇ Chandigarh tri city ring road link ਲਈ ਇੱਕ ਹਜ਼ਾਰ ਚਾਰ ਸੌ ਚੌਂਹਠ ਕਰੋੜ ਰੁਪਏ ਮਨਜ਼ੂਰ ਕੀਤੇ। ਇਹ ਪ੍ਰੋਜੈਕਟ ਫਰਵਰੀ ਵਿੱਚ ਮਨਜ਼ੂਰ ਹੋਇਆ ਹੈ। ਵਿਸਤਾਰ ਵਿੱਚ ਇਹ six lane greenfield spur Ambala Chandigarh expressway ਨੂੰ ਜ਼ੀਰਕਪੁਰ ਬਾਈਪਾਸ ਨਾਲ ਜੋੜੇਗਾ ਤੇ ਟਰਾਈ ਸਿਟੀ ਖੇਤਰ ਨੂੰ ਫਾਇਦਾ ਪਹੁੰਚਾਏਗਾ। ਇਸ ਨਾਲ ਟ੍ਰੈਫਿਕ ਘਟੇਗਾ ਤੇ ਵਿਕਾਸ ਵਧੇਗਾ। ਪੰਜਾਬ ਅਤੇ ਹਰਿਆਣਾ ਦੇ ਨਾਗਰਿਕਾਂ ਨੇ ਇਸ ਨੂੰ ਸਵਾਗਤ ਕੀਤਾ ਹੈ। ਸੋ ਅਗਲੀ ਖਬਰ ਵੱਲ ਵਧਦੇ ਹਾਂ। ਨਾਰਾਇਣਾ ਟਰਾਈ ਸਿਟੀ ਵਿਦਿਆਰਥੀਆਂ ਨੇ ਜੇਈ ਮੇਨ ਦੋ ਹਜ਼ਾਰ ਛੱਬੀ ਸੈਸ਼ਨ ਇੱਕ ਵਿੱਚ ਬਾਜੀ ਮਾਰੀ। ਫਰਵਰੀ ਵਿੱਚ ਐਲਾਨੇ ਨਤੀਜੇ ਵਿੱਚ ਹਰਸ਼ ਬਾਜਪਾਈ ਨੇ ਨੜਿੰਨਵੇਂ ਪੁਆਇੰਟ ਨੌਂ ਨੌਂ ਅੱਠ ਪਰਸੈਂਟਾਈਲ ਨਾਲ ਟਾਪ ਕੀਤਾ। ਵਿਸਤਾਰ ਵਿੱਚ ਤੇਰਾਂ ਵਿਦਿਆਰਥੀਆਂ ਨੇ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਤੋਂ ਉੱਪਰ ਅਤੇ ਤੀਹ ਨੇ ਨੜਿੰਨਵੇਂ ਤੋਂ ਉੱਪਰ ਸਕੋਰ ਕੀਤਾ। ਇਹ ਪੰਜਾਬ ਲਈ, ਟਰਾਈ ਸਿਟੀ ਲਈ ਮਾਣ ਵਾਲੀ ਗੱਲ ਹੈ ਅਤੇ ਵਿਦਿਆਰਥੀਆਂ ਨੂੰ ਪ੍ਰੇਰਿਤ ਕਰ ਰਹੀ ਹੈ। ਸੋ ਅਗਲੀ ਖਬਰ ਵੱਲ ਵਧਦੇ ਹਾਂ। ਐਸਜੀਪੀਸੀ ਨੇ ਗੋਲਡਨ ਟੈਂਪਲ ਹੈੱਡ ਗ੍ਰੰਥੀ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਤੇ ਸਬੂਤ ਲਈ ਬਹੱਤਰ ਘੰਟੇ ਲਈ ਅਲਟੀਮੇਟਮ ਦਿੱਤਾ। ਇਹ ਫੈਸਲਾ ਫਰਵਰੀ ਵਿੱਚ ਲਿਆ ਗਿਆ ਹੈ। ਵਿਸਤਾਰ ਵਿੱਚ ਪ੍ਰੈਜ਼ੀਡੈਂਟ ਧਾਮੀ ਨੇ ਗਿਆਨੀ ਰਾਜਵੀਰ ਸਿੰਘ ਨੂੰ ਸਬੂਤ ਦੇਣ ਜਾਂ ਕਾਰਵਾਈ ਝੱਲਣ ਲਈ ਕਿਹਾ ਹੈ। ਇਸ ਨੇ ਸੰਸਥਾ ਨੂੰ ਬਦਨਾਮ ਕਰਨ ਵਾਲੇ ਦੋਸ਼ਾਂ ਤੋਂ ਗੌਰ ਕੀਤਾ ਹੈ। ਸੋ ਅਗਲੀ ਖਬਰ ਵੱਲ ਵਧਦੇ ਹਾਂ। ਲਾਡਾ ਗੈਂਗ ਨੇ ਤਰਨ ਤਾਰਨ ਵਿੱਚ ਆਪ ਸਰਪੰਚ ਦੇ ਕਤਲ ਦੀ ਜ਼ਿੰਮੇਵਾਰੀ ਲਈ। ਇਹ ਅਪਰਾਧਿਕ ਘਟਨਾ ਫਰਵਰੀ ਵਿੱਚ ਵਾਪਰੀ ਹੈ। ਵਿਸਤਾਰ ਵਿੱਚ ਲਖਵੀਰ ਲਾਡਾ ਗੈਂਗ ਨੇ ਸੋਸ਼ਲ ਮੀਡੀਆ ਤੇ ਦਾਅਵਾ ਕੀਤਾ ਹੈ, ਹਰਵਿੰਦਰ ਸਿੰਘ ਦਾ ਕਤਲ ਵਿਆਹ ਸਮਾਰੋਹ ਵਿੱਚ ਵਾਪਰਿਆ ਸੀ ਅਤੇ ਇਹ ਗੈਂਗ ਵਾਰ ਨਾਲ ਜੁੜਿਆ ਹੋ ਸਕਦਾ ਹੈ। ਪੁਲਿਸ ਨੇ ਜਾਂਚ ਸ਼ੁਰੂ ਕੀਤੀ ਤੇ ਸੁਰੱਖਿਆ ਵਧਾਈ ਗਈ। ਇਸ ਨੇ ਪੰਜਾਬ ਵਿੱਚ ਗੈਂਗਸਟਰਿਜ਼ਮ ਦੀ ਸਮੱਸਿਆ ਨੂੰ ਉਜਾਗਰ ਕੀਤਾ ਹੈ। ਸੋ ਅਗਲੀ ਖਬਰ ਵੱਲ ਵਧਦੇ ਹਾਂ। ਖੇਡ ਇਨਫਰਾਸਟ੍ਰਕਚਰ ਵਿਕਸਿਤ ਕਰਨਾ ਪੰਜਾਬ ਸਰਕਾਰ ਦੇ ਯੁੱਧ ਨਸ਼ੇ ਵਿਰੁੱਧ ਦਾ ਹਿੱਸਾ ਹੈ, ਸੀਐਮ ਮਾਨ। ਫਰਵਰੀ ਵਿੱਚ ਦਿੱਤੇ ਬਿਆਨ ਵਿੱਚ ਮਾਨ ਨੇ ਕਿਹਾ ਕਿ ਖੇਡ ਨੂੰ ਨਸ਼ੇ ਵਿਰੋਧੀ ਮੁਹਿੰਮ ਨਾਲ ਜੋੜਿਆ ਜਾ ਰਿਹਾ ਹੈ। ਵਿਸਤਾਰ ਵਿੱਚ ਕਿਲਾ ਰਾਏਪੁਰ ਓਲੰਪਿਕਸ ਵਰਗੇ ਇਵੈਂਟਾਂ ਵਿੱਚ ਰਾਜਨੀਤੀ ਨਾ ਕਰਨ ਦੀ ਸਲਾਹ ਦਿੱਤੀ ਗਈ ਅਤੇ ਰਵਾਇਤੀ ਖੇਡਾਂ ਤੇ ਫੋਕਸ ਕੀਤਾ ਗਿਆ ਹੈ। ਇਸ ਨੇ ਯੁਵਾ ਵਿਕਾਸ ਅਤੇ ਨਸ਼ਾ ਵਿਰੋਧ ਬਾਰੇ ਚਰਚਾ ਵਧਾਈ ਹੈ। ਸੋ ਅਗਲੀ ਖਬਰ ਵੱਲ ਵਧਦੇ ਹਾਂ। ਹਿਮਾਚਲ ਪ੍ਰਦੇਸ਼ ਦੇ ਐਂਟਰੀ ਟੈਕਸ ਵਧਾਉਣ ਨੇ ਪੰਜਾਬ ਬਾਰਡਰ ਏਰੀਆ ਵਿੱਚ ਰੋਸ ਪੈਦਾ ਕੀਤਾ। ਇਹ ਨਿਯਮ ਅਪ੍ਰੈਲ ਇੱਕ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਵਾਲਾ ਹੈ। ਵਿਸਤਾਰ ਵਿੱਚ ਲੋਕਲ ਵਾਹਨਾਂ ਲਈ ਸੱਤਰ ਰੁਪਏ ਤੋਂ ਸੌ ਰੁਪਏ ਤੇ ਹੋਰ ਰਾਜਾਂ ਦੇ ਪੰਜ ਸਟੀਕ ਵਾਹਨਾਂ ਲਈ ਸੱਤਰ ਤੋਂ ਇੱਕ ਸੌ ਸੱਤਰ ਰੁਪਏ ਵਧਾਇਆ ਗਿਆ ਹੈ। ਇਸ ਨੇ ਪੰਜਾਬ ਨਾਗਰਿਕਾਂ ਵਿੱਚ ਰੋਸ ਪੈਦਾ ਕੀਤਾ ਅਤੇ ਵਪਾਰ ਪ੍ਰਭਾਵਿਤ ਹੋ ਸਕਦਾ ਹੈ। ਅਤੇ ਇਸ ਨਾਲ ਅੱਜ ਦਾ ਬੁਲੇਟਿਨ ਖਤਮ ਹੁੰਦਾ ਹੈ। ਧੰਨਵਾਦ। ਸੋ ਅਗਲੀ ਵੀਡੀਓ ਤੇ ਮਿਲਾਂਗੇ ਹੋਰ ਅਪਡੇਟ ਲਈ। ਸੋ ਨਮਸਕਾਰ। ਸੋ ਬਾਕੀ ਮਿਲਦੇ ਹਾਂ। ਉਮੀਦ ਕਰਦਾ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਵਧੀਆ ਲੱਗੂਗੀ। ਇਹ ਜਾਣਕਾਰੀ ਅਸੀਂ ਇਕੱਤਰ ਕਰਕੇ ਤੁਹਾਨੂੰ ਦੱਸ ਰਹੇ ਹਾਂ। ਸੋ ਮਿਲਦੇ ਹਾਂ ਨਵੀਂ ਵੀਡੀਓ ਨਾਲ।